ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਹੋਸਟ ਤੇਜਿੰਦਰ। ਸੋ ਹਰ ਵਾਰ ਦੀ ਤਰ੍ਹਾਂ ਅਸੀਂ ਵੀ ਬਹੁਤ ਖੂਬਸੂਰਤ ਇੱਕ ਕਨਸੈਪਟ ਆ ਰਿਹਾ ਹੈ ਚੌਰਾ, ਸੋ ਉਹਦੇ ਤੇ ਮਿਲਣ ਦਾ ਸਬਬ ਮਿਲਿਆ Poonam Sood ਜੀ ਨਾਲ। ਪਹਿਲਾਂ Poonam Sood ਜੀ ਵਧਾਈ ਦੇ ਪਾਤਰ ਨੇ, ਕਿਉਂਕਿ ਅ, ਹਮੇਸ਼ਾ ਹੀ ਜਦੋਂ Poonam Sood ਕਿਸੇ ਨਾ ਕਿਸੇ ਕਰੈਕਟਰ ਵਿੱਚ ਆਉਂਦੀ ਔਰ ਉਹਨੂੰ ਬਾਖੂਬੀ ਨਿਭਾਉਂਦੇ ਨੇ ਔਰ ਅਵਾਰਡ ਵੀ ਹਮੇਸ਼ਾ ਜਿੱਤ ਕੇ ਆਉਂਦੇ ਨੇ। ਸੋ ਅ, ਪੂਨਮ ਮੈਮ, ਆਪਾਂ ਗੱਲਾਂ ਬਾਅਦ 'ਚ ਕਰਾਂਗੇ, ਪਹਿਲਾਂ ਕੱਲ ਇੱਕ ਐਡਾ ਵੱਡਾ ਹਾਦਸਾ ਪਰਸੋਂ ਜਿਹੜਾ ਹੋਇਆ ਹਨਾ, ਸੰਸਕਾਰ ਦੀ ਗੱਲ ਕਰੀਏ, ਜਸਵਿੰਦਰ ਭੱਲਾ ਜੀ ਦਾ ਕੱਲ ਸੰਸਕਾਰ ਹੋਇਆ। ਸੋ
ਮੈਂ ਵੀ ਉੱਥੇ ਹੀ ਸੀਗੀ ਐਕਚੁਅਲੀ। ਕਹਿੰਦੇ ਹੁੰਦੇ ਨਾ, ਹਸਾਉਣ ਵਾਲਾ ਅੱਜ ਸਾਡੇ ਨਾਲ ਨਹੀਂ ਹੈਗਾ। ਉਹ ਹਸਾਉਂਦੇ ਜ਼ਰੂਰ ਸੀ, ਕੱਲ ਸਾਰਿਆਂ ਨੂੰ ਰਵਾ ਕੇ ਚਲੇ ਗਏ।
ਰਵਾ ਕੇ।
ਔਰ ਉੱਥੇ ਜਾ ਕੇ ਨਾ ਇੱਕ ਚੀਜ਼ ਤਾਂ ਸਮਝ ਆਈ ਕਿ ਅਸੀਂ ਐਵੇਂ ਮੇਰੀ ਮੇਰੀ ਕਰਦੇ ਫਿਰਦੇ ਹਾਂ ਹਨਾ, ਔਰ ਉਹਨਾਂ ਨੇ ਜੋ ਖੱਟਿਆ ਉਹ ਕੱਲ ਦਿਖਾਈ ਦੇ ਰਿਹਾ ਸੀ।
ਉਹ ਕੱਲ ਦਿਖਾਈ।
ਜਿਹੜਾ ਲੋਕਾਂ ਦਾ ਹਜੂਮ ਸੀਗਾ ਉੱਥੇ ਆਏ ਹੋਏ ਸੀ, ਹਰ ਇੱਕ ਬੰਦੇ ਦੀ ਅੱਖ 'ਚ ਪਾਣੀ ਸੀਗਾ। ਔਰ ਉਹ ਚੀਜ਼ਾਂ ਮੈਨੂੰ ਕਦੇ ਸਬੱਬ ਨਹੀਂ ਮਿਲਿਆ ਉਹਨਾਂ ਨਾਲ ਕੰਮ ਕਰਨ ਦਾ, ਪਰ ਮੇਰੀ ਮੁਲਾਕਾਤ ਬਹੁਤ ਵਾਰ ਹੋਈ। ਬਹੁਤ ਸੋਹਣੀਆਂ ਦਿਲ ਦੀ ਇੱਕ ਗੱਲ ਯਾਦ ਆਉਂਦੀ ਹਮੇਸ਼ਾ। ਕੱਲ ਜਦੋਂ ਮੈਂ ਦੇਖ ਰਹੀ ਸੀ, ਮੇਰੇ ਜ਼ਿਹਨ 'ਚ ਉਹੀ ਗੱਲ ਆ ਰਹੀ ਸੀਗੀ। ਮੈਂ ਹੱਸਦੇ ਹੱਸਦੇ ਕਹਿਤਾ ਹਨਾ, ਮੈਂ ਕਿਹਾ ਸਰ ਆਪਾਂ ਹੀ ਨਹੀਂ ਕੰਮ ਕੀਤਾ ਹਨਾ ਇਕੱਠਿਆਂ ਨੇ, ਸਾਰਿਆਂ ਨੇ ਤੁਹਾਡੇ ਨਾਲ ਕੰਮ ਕੀਤਾ। ਮੈਨੂੰ ਕਹਿੰਦੇ ਹਜੇ ਮੈਂ ਮਰਨ ਨਹੀਂ ਲੱਗਾ, ਠੀਕ ਹੈ, ਤੂੰ ਤਾਂ ਐਂ ਕਹਿਣ ਲੱਗ ਗਈ ਕਿ ਜਿਵੇਂ ਮੈਂ ਚਲਾ ਹੀ ਜਾਣਾ ਹੋਵੇ, ਤੇ ਆਪਾਂ ਜ਼ਰੂਰ ਕੰਮ ਕਰਾਂਗੇ। ਜਾਣੀ ਕਿ ਉਹ ਜਿਹੜੀ ਪੋਜ਼ਿਟਿਵਨੈਸ, ਕੱਲ ਜਦੋਂ ਮੈਨੂੰ ਉਹ ਚੀਜ਼ ਯਾਦ ਆ ਰਹੀ ਸੀ ਨਾ, ਤੇ ਲਿਟਰਲੀ ਕਿ ਬੰਦੇ ਦੇ ਲਫ਼ਜ਼ ਉਹਦੇ ਆਪਣੇ ਕਾਬੂ ਚ ਨਹੀਂ ਹੈਗੇ, ਕਿ ਹਰ ਬੰਦਾ ਚਾਹੁੰਦਾ ਕਿ ਮੈਂ ਸੌ ਸਾਲ ਜੀਵਾਂ, ਪਰ ਸਾਡੇ ਤੋਂ ਜ਼ਿੰਦਗੀ ਬਹੁਤ ਥੋੜ੍ਹੀ ਰਹਿ ਜਾਂਦੀ ਹੈ। ਔਰ ਮੈਨੂੰ ਅਹਿਸਾਸ ਹੋਇਆ ਕਿ ਜਿਹੜਾ ਇੱਕ ਆਰਟਿਸਟ ਹੈ ਨਾ, ਉਹ ਮਰ ਕੇ ਵੀ ਹਮੇਸ਼ਾ ਜਿੰਦਾ ਰਹਿੰਦਾ ਹੈ, ਕਿਉਂਕਿ ਜੀ, ਕਿਉਂਕਿ ਜਿਹੜੀਆਂ ਉਹਦੀਆਂ ਗੱਲਾਂ, ਉਹਦੇ ਹਾਸੇ, ਉਹ ਕਦੇ ਸਾਡੇ ਤੋਂ ਖਤਮ ਨਹੀਂ ਹੋ ਸਕਦੇ।
ਔਰ ਜਿਹੜਾ ਵਧੀਆ ਆਰਟਿਸਟ ਹੋਵੇ।
ਸਾਡਾ ਜਿਹੜਾ ਤੁਸੀਂ ਵਿਅੰਗ ਹੁੰਦੇ ਸੀ ਜਿਹੜੇ ਵੀ, ਉਹਨਾਂ ਨੇ ਤਾਂ ਸ਼ੁਰੂ ਕੀਤੇ ਸੀ। ਮੈਂ ਖੁਦ ਛੋਟੀ ਸੀ ਜਦੋਂ ਅਸੀਂ ਛਨਕਾਟਾ ਦੇਖਦੇ ਹੁੰਦੇ ਸੀ, ਇੱਕ ਨਾ ਬੜਾ ਉਹ ਉਡੀਕ ਰਹਿਣੀ ਕਿ ਛਨਕਾਟਾ ਆਉਣ ਵਾਲਾ ਹਨਾ, ਚਾਚਾ ਆਉਣ ਵਾਲਾ। ਉਹ ਤਾਂ ਚਾਚਾ ਕਹਿੰਦੇ ਸੀ, ਕਿਉਂਕਿ ਨੀਲੂ ਚਾਚਾ ਕਹਿੰਦੇ ਹੁੰਦੇ ਸੀ, ਸਾਡੇ ਮੂੰਹ 'ਚ ਵੀ ਚਾਚਾ ਜੀ ਨਿਕਲਦਾ, ਚਾਚਾ ਜੀ ਆਉਣ ਵਾਲੇ, ਚਾਚਾ ਚਤਰਾ ਆਉਣ ਵਾਲਾ।
ਹੂੰ ਚਾਚਾ ਚਤਰਾ
ਸੋ ਉਹ ਚੀਜ਼ਾਂ ਨੂੰ ਲੈ ਕੇ ਕੱਲ ਜਦੋਂ ਉਹਨਾਂ ਦੇ ਪਰਿਵਾਰ ਨਾਲ ਮਿਲਣਾ ਹੋਇਆ, ਮੈਂ ਇੱਕ ਦਿਨ ਪਹਿਲਾਂ ਵੀ ਉੱਥੇ ਹੀ ਸੀਗੀ ਤੇ ਦੂਜੇ ਦਿਨ ਵੀ, ਜਦੋਂ ਉਹਨਾਂ ਦੇ ਬੇਟੇ ਦੀਆਂ ਅੱਖਾਂ 'ਚ ਦੇਖਿਆ, ਕਿਉਂਕਿ ਕਿਤੇ ਨਾ ਕਿਤੇ ਮੈਂ ਵੀ ਆਪਣਾ ਪਿਓ ਖੋਇਆ। ਤਾਂ ਕਹਿੰਦੇ ਹੁੰਦੇ ਨਾ, ਬੰਦੇ ਨੂੰ ਦੁੱਖ ਜ਼ਰੂਰ ਹੁੰਦਾ, ਪਰ ਉਹ ਹਮੇਸ਼ਾ ਯਾਦ ਕਰਕੇ ਆਪਣਿਆਂ ਨੂੰ ਰੋਂਦਾ।
ਆਪਣਿਆਂ ਨੂੰ ਰੋਂਦਾ, ਸਹੀ ਗੱਲ।
ਕਿਉਂਕਿ ਇੱਕ ਮੈਂ ਵੀ ਬੱਚਾ ਸੀ ਜਦੋਂ ਮੇਰੇ ਸਿਰ ਤੋਂ ਮੇਰੇ ਪਿਓ ਦਾ ਸਾਇਆ ਉੱਠ ਗਿਆ ਸੀ। ਅੱਜ ਉਹਨਾਂ ਦੇ ਬੇਟੇ ਤੋਂ ਵੀ ਹਨਾ, ਕਹਿ ਸਕਦੇ ਹਾਂ ਕਿ ਉਹ ਜ਼ਿੰਦਗੀ 'ਚ ਉਹ ਵਾਲਾ ਜਿਹੜਾ ਪਲ ਹੁੰਦਾ ਨਾ, ਜਿਹੜਾ ਉਹ ਸਕੂਨ ਹੁੰਦਾ ਪਿਓ ਵਾਲਾ, ਉਹ ਅਸੀਂ ਕਦੇ ਪੂਰਾ ਨਹੀਂ ਕਰ ਸਕਦੇ। ਅਸੀਂ ਚਾਹੇ ਲੱਖ ਕਹਿ ਦਈਏ ਕਿ ਸਾਡੇ ਪਿਓ ਵਰਗਾ, ਪਰ ਪਿਓ ਦੀ ਥਾਂ ਕੋਈ ਨਹੀਂ ਲੈਂਦਾ, ਕੋਈ ਨਹੀਂ ਖੜਦਾ।
ਹੂੰ ਕੋਈ ਨਹੀਂ ਲੈ ਸਕਦਾ।
ਕਹਿਣ ਨੂੰ ਦੋਸਤ ਭਰਾ ਸਭ ਹੁੰਦੇ ਨੇ, ਪਰ ਟਾਈਮ ਦੇ ਨਾਲ ਸਭ ਖਤਮ ਹੋ ਜਾਂਦੇ ਨੇ।
ਜਿਵੇਂ ਕਹਿਣਾ ਨਹੀਂ ਚਾਹੀਦਾ, ਸਿੱਧੂ ਮੂਸੇਵਾਲਾ ਨੂੰ ਕਹਿਣ ਲਈ ਬਹੁਤ ਜ਼ਿਆਦਾ ਸੀਗੇ, ਅੱਜ ਜਦੋਂ ਖੜਨ ਦੀ ਵਾਰੀ ਆਉਂਦੀ ਹੈ ਤਾਂ ਸਾਰੇ ਭੱਜ ਜਾਂਦੇ ਆ।
ਕਹਿੰਦੇ ਹੁੰਦੇ ਨੇ ਖੜਦਾ ਕੋਈ ਨਹੀਂ, ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਕਦੀ ਕਦੀ ਜ਼ਿੰਦਗੀ 'ਚ ਨਾ ਇੱਕ ਵਾਰੀ ਸ਼ਮਸ਼ਾਨ ਚੱਕਰ ਲਾਇਆ ਕਰੋ, ਬੰਦੇ ਨੂੰ ਆਪਣੀ ਔਕਾਤ ਯਾਦ ਰਹਿੰਦੀ।
ਯਾਦ ਰਹਿੰਦੀ, ਸਹੀ ਗੱਲ ਹੈ। ਮੈਂ ਇਹ ਮੈਂ ਵੀ ਕੱਲ ਅ, ਇੰਨਾ ਇਕੱਠ ਦੇਖ ਕੇ ਮੈਂ ਵੀ ਇਹੀ ਮਹਿਸੂਸ ਕਰ ਰਹੀ ਸੀ ਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਲੋਕ ਇੱਕ ਚੀਜ਼ ਕਹਿ ਦਿੰਦੇ ਆ ਨਾ ਕਿ ਯਾਰ ਜਿਹੜਾ ਖੁਸ਼ ਰਹਿੰਦਾ ਉਹ ਲੰਬੀ ਉਮਰ ਜ਼ਿੰਦਾ ਹੈ, ਕਿਉਂਕਿ ਅ,
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਜਿਹੜਾ ਜ਼ਿਆਦਾ ਖੁਸ਼ ਰਹਿੰਦਾ ਉਹਦੀ ਉਮਰ ਹੀ ਕੁਛ ਨਹੀਂ ਰਹਿ ਗਈ, ਕਿਉਂਕਿ ਜਿਹੜਾ ਬੰਦਾ ਚੰਗਾ ਹੋਊਗਾ ਨਾ, ਮੈਨੂੰ ਕਹਿੰਦਾ, ਬੜੀ ਸੋਹਣੀ ਗੱਲ ਮੇਰੀ ਨਾਨੀ ਕਹਿੰਦੀ ਹੁੰਦੀ ਸੀਗੀ।
ਹੂੰ
ਮੈਂ ਕਹਿਣਾ, ਨਾਨੀ ਪਾਪਾ ਕਿਉਂ ਚਲੇ ਗਏ?
ਹੂੰ ਰੱਬ ਨੂੰ ਵੀ ਲੋੜ ਹੁੰਦੀ ਹੈ, ਸਹੀ ਗੱਲ।
ਕਹਿੰਦੇ ਚੰਗੇ ਬੰਦਿਆਂ ਦੀ ਨਾ ਰੱਬ ਨੂੰ ਵੀ ਲੋੜ ਹੁੰਦੀ ਆ। ਸੋ ਜਿਹੜੇ ਚੰਗੇ ਬੰਦੇ ਹੁੰਦੇ ਨੇ ਨਾ, ਉਹਨਾਂ ਨੂੰ ਰੱਬ ਜਲਦੀ ਬੁਲਾ ਲੈਂਦਾ। ਸੋ ਮੈਂ ਤਾਂ ਪਰਮਾਤਮਾ ਮੂਹਰੇ ਇਹੀ ਕਹਿੰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਜਿਹੜਾ ਵੀ ਅੱਗੇ ਜਨਮ ਦੇਣਾ ਨਾ, ਬਹੁਤ ਹੀ ਵਧੀਆ ਦੇਣ, ਤਾਂ ਕਿ ਉਹਨਾਂ ਨੂੰ ਲੱਗੇ ਕਿ ਮੈਂ ਵਾਪਸ ਮੁੜ ਇਸ ਦੁਨੀਆ 'ਚ ਆਇਆ।
ਸੋ ਇੱਕ ਬਹੁਤ ਹੀ ਅ, ਵਿਚਾਰੇ ਇੱਕ ਬਹੁਤ ਵੱਡੀ ਚੀਜ਼ ਮਿਸ ਕਰਕੇ ਗਏ ਆ ਉਹ, ਕਿਉਂਕਿ ਅ, ਪੁਖਰਾਜ ਭੱਲਾ ਦੀ ਇੱਕ ਫਿਲਮ ਆਣੀ ਸੀ, ਚਲੋ ਬੁਲਾਵਾ ਆਇਆ ਹੈ।
ਜੀ ਜੀ।
ਸੋ ਉਹਨਾਂ ਦੀ ਇੱਕ ਚਾਹਤ ਸੀ ਕਿ ਮੈਂ ਆਪਣੇ ਬੇਟੇ ਦੀ ਫਿਲਮ ਉਹਨਾਂ ਦੇ ਨਾਲ ਜਾ ਕੇ ਥੀਏਟਰ ਵਿੱਚ ਬਹਿ ਕੇ ਦੇਖਾਂ। ਅੱਜ ਉਹ ਚੀਜ਼ ਰਹਿ ਗਈ ਹੈ ਨਾ। ਸੋ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਦੋਂ ਕੋਈ ਬਾਪ ਆਪਣੇ ਬੱਚੇ ਦੀ ਜਿਹੜੀ ਤਰੱਕੀ ਹੁੰਦੀ ਦੇਖਣਾ ਚਾਹੁੰਦਾ ਹੋਵੇ ਔਰ ਉਹ ਚੀਜ਼ ਮਿਸ ਹੋ ਜੇ?
ਦੇਖੋ, ਉਹ ਜਿਹੜੀਆਂ ਫੀਲਿੰਗਸ ਹੁੰਦੀਆਂ ਨਾ ਪਿਓ ਦੀਆਂ, ਉਹ ਅੱਜ ਵੀ ਉਹਨਾਂ ਦੇ ਨਾਲ ਹੀ ਹੋਣਗੀਆਂ। ਉਹ ਚਾਹੇ ਸਾਡੇ ਵਿੱਚ ਨਹੀਂ, ਪਰ ਉਹ ਕਿਤੇ ਨਾ ਕਿਤੇ ਹੈ। ਜਦੋਂ ਉਹਨਾਂ ਦਾ ਬੱਚਾ ਉਹਨਾਂ ਨੂੰ ਮਹਿਸੂਸ ਕਰੂਗਾ ਨਾ, ਉਹਨਾਂ ਦੇ ਅੰਗ ਸੰਗ ਸਹਾਈ ਹੀ ਰਹਿਣਗੇ, ਕਿਉਂਕਿ ਜਿਹੜੀਆਂ ਯਾਦਾਂ, ਜਿਹੜੀ ਕਨੈਕਟੀਵਿਟੀ ਹੁੰਦੀ, ਕਿਉਂਕਿ ਮੈਂ ਨਾ ਯੂਨੀਵਰਸ ਤੇ ਬਹੁਤ ਬਲੀਵ ਕਰਦੀ ਹਾਂ। ਉਹ ਕਨੈਕਟੀਵਿਟੀ ਮੈਂ ਅੱਜ ਵੀ ਆਪਣੇ ਫਾਦਰ ਨੂੰ ਫੀਲ ਕਰਦੀ ਹਾਂ ਨਾ, ਮੈਨੂੰ ਉਹ ਚੀਜ਼ਾਂ ਫੀਲ ਹੁੰਦੀਆਂ ਨੇ ਨਾ। ਮੈਂ ਇਕੱਲੀ ਹੋ ਜਾਂ, ਮੈਨੂੰ ਲੱਗਦਾ ਨਹੀਂ ਹੈ ਕੋਈ ਮੇਰੇ ਨਾਲ, ਤਾਂ ਮੈਨੂੰ ਲੱਗਦਾ ਉਹ ਚੀਜ਼ਾਂ ਹੋਣਗੀਆਂ।
ਹਮ ਸੋ ਮੈਨੂੰ ਲੱਗਦਾ ਆਪਣਿਆਂ ਨੂੰ ਯਾਦ ਕਰ।
ਮੈਨੂੰ ਲੱਗਦਾ ਆਪਾਂ ਥੋੜਾ ਟੌਪਿਕ ਚੇਂਜ ਕਰ ਦਈਏ, ਨਹੀਂ ਤਾਂ ਬਹੁਤ emotionally ਹੋ ਜਾਣਗੇ।
ਹਮ right ਰਾਈਟ. ਸੋ ਵੈਬ ਸੀਰੀਜ਼ ਆ ਰਹੀ ਹੈ ਚੋਰਾ ਹੈ, ਸੋ ਮੇਨ ਕਿਰਦਾਰ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ।
ਹਾਂ, ਯਾ ਰਾਈਟ ਜੀ।
ਮੈਨੂੰ ਲੱਗਦਾ ਜਦੋਂ ਤੁਹਾਨੂੰ ਕੋਈ ਲੈਂਦਾ ਨਾ, ਇਹ ਸੋਚ ਕੇ ਲੈਂਦਾ ਕਿ ਯਾਰ ਇਹੀ ਕਰ ਸਕਦੀ ਹੈ, ਇਹ ਕੋਈ ਹੋਰ ਨਹੀਂ ਕਰ ਸਕਦਾ।
ਨਹੀਂ, ਐਦਾਂ ਦੀ ਗੱਲ ਨਹੀਂ ਹੈਗੀ। ਜਦੋਂ ਅਸੀਂ ਕਨਸੈਪਟ ਸੁਣਿਆ ਸੀ ਚੋਰਾ, ਮੈਂ ਜਸ ਤੋਂ, ਤਾਂ ਪਹਿਲਾਂ ਮੈਨੂੰ ਜਿਹੜਾ ਵਰਡ ਚੋਰਾ ਹੈ ਨਾ, ਉਹ ਸੁਣ ਕੇ ਲੱਗਿਆ ਕਿ ਨਹੀਂ ਯਾਰ, ਇਹ ਫਿਲਮ ਦਾ ਕਨਸੈਪਟ ਨਾ ਕੁਝ ਸਮਝ ਤੋਂ ਬਾਹਰ ਹੀ ਆ, ਇਹਦੇ 'ਚ ਕੁਝ ਗਲਤ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਨਾ ਕੰਟਰੋਵਰਸੀ ਬਹੁਤ ਜ਼ਿਆਦਾ ਹੁੰਦੀ ਆ, ਹਨਾ।
ਬਹੁਤ ਜ਼ਿਆਦਾ, ਰਾਈਟ।
ਔਰ ਖਾਸ ਕਰਕੇ ਜਦੋਂ ਮੈਂ ਵੰਡ ਕੀਤੀ ਸੀਗੀ, ਤਾਂ ਉਸ ਤੋਂ ਬਾਅਦ ਮੈਂ ਬੜੀਆਂ ਚੀਜ਼ਾਂ ਸੋਚ ਕੇ ਕੀਤੀਆਂ ਕਿ ਨਹੀਂ, ਮੈਂ ਵੰਡ ਪਹਿਲਾਂ ਬੋਲਡ ਕੀਤੀ, ਜਦ ਕਿ ਉਹਦਾ ਕਨਸੈਪਟ ਬਹੁਤ ਸੋਹਣਾ ਸੀਗਾ।
ਹਮ ਹਮ ਹਮ
ਫਿਰ ਮੈਨੂੰ ਲੱਗਿਆ ਕਿ ਨਹੀਂ, ਅੱਜ ਜੋ ਚੋਰਾ ਚੋਰਾ ਵਰਡ ਮਿਲਿਆ ਹੈ ਨਾ ਕਿ ਕਰਨਾ, ਜਦੋਂ ਮੈਂ ਕਨਸੈਪਟ ਸੁਣਿਆ ਠੀਕ ਹੈ, ਪਰ ਜਦੋਂ ਉਹਨੂੰ ਫਿਲਮਾਇਆ ਗਿਆ, ਉਹ ਬਹੁਤ ਸੋਹਣਾ ਪਰੋਇਆ ਗਿਆ ਕਿ ਨਹੀਂ ਇਹ, ਔਰ ਮੇਰਾ ਕਰੈਕਟਰ ਜਿਹੜਾ ਹੈ ਉਹ ਬਾਲ ਬਾ ਕਮਾਲ ਕਹਿ ਸਕਦੇ ਹਾਂ ਮੇਰੇ ਲਈ ਵੀ, ਬੜੀ ਸਾਇਲੈਂਟ ਆ, ਇੱਕ ਛੋਰੇ ਦੀ ਵਾਈਫ ਆ, ਜਿਹਦਾ ਉਹਨੂੰ ਸਾਰਾ ਪਿੰਡ ਦੱਸਦਾ ਕਿ ਤੇਰਾ ਬੰਦਾ ਇਦਾਂ ਦਾ, ਹਨਾ।
ਹਮ
ਇੱਕ ਔਰਤ ਨੂੰ ਪਤਾ ਹੋਵੇ ਮੇਰਾ ਇਦਾਂ ਦਾ ਬੰਦਾ ਵਾ, ਹਨਾ, ਪਰ ਉਹ ਬਲੀਵ ਨਾ ਕਰੇ।
ਹਮ
ਤੁਸੀਂ ਇਹ ਸੋਚੋ ਕਿ ਉਹਦੀ ਜ਼ਿੰਦਗੀ 'ਚ ਕਿੰਨੀਆਂ ਉਥਲ ਪੁਥਲ, ਉਹਦੇ ਜਿਹੜੇ ਜਜ਼ਬਾਤ ਨੇ ਉਹਦੇ ਆਪ ਦੇ ਕਾਬੂ 'ਚ ਨਹੀਂ ਰਹੇ।
ਹਮ
ਸੋ ਇਹ ਇਹਨਾਂ ਚੀਜ਼ਾਂ ਨੂੰ ਦਰਸਾਉਂਦੀ ਹੋਈ ਨਾ, ਹੋ ਸਕਦਾ ਕਿ ਕੋਈ ਬੰਦਾ ਇਹ ਸੋਚ ਕੇ ਕਿ ਮੇਰਾ ਪਰਿਵਾਰ ਵੀ ਇਦਾਂ ਦਾ, ਜੇ ਉਹਨੂੰ ਪਤਾ ਲੱਗ ਜੇ ਜਾਂ ਉਹ ਇਹ ਚੀਜ਼ ਮਹਿਸੂਸ ਕਰੇ ਤਾਂ ਉਹਦੇ ਘਰ 'ਚ ਵੀ ਇਹ ਚੀਜ਼ਾਂ ਹੋ ਸਕਦੀਆਂ। ਸੋ ਹੋ ਸਕਦਾ ਚੋਰੇ ਨਾਲ ਕਾਫੀ ਲੋਕ ਸੁਧਰ ਜਾਣ।
ਸੋ ਮੈਨੂੰ ਲੱਗਦਾ ਕਿ ਜਦੋਂ ਵਾਈਫ ਨੂੰ ਉਹਦੇ ਹਸਬੈਂਡ ਬਾਰੇ ਦੱਸਿਆ ਵੀ ਜਾਂਦਾ ਹੈ, ਜਦੋਂ ਉਹ ਨਹੀਂ ਬਿਲੀਵ ਕਰਦੀ ਤਾਂ ਉਹਦੇ ਬਾਅਦ ਵਿੱਚ ਉਹਨੂੰ ਪਛਤਾਵਾ ਬਹੁਤ ਜ਼ਿਆਦਾ ਹੁੰਦਾ। ਬਟ ਕਈ ਵਾਰ ਲੇਡੀਜ਼ ਇਹ ਸੋਚਦੀਆਂ ਕਿ ਨਹੀਂ ਯਾਰ, ਇਹਨੂੰ ਜੈਲਸੀ ਹੁੰਦੀ ਹੋਣੀ ਸਾਡੇ ਪਿਆਰ ਤੋਂ, ਸ਼ਾਇਦ ਇਹ ਤਾਂ ਵਿੱਚ ਆ ਕੇ ਕੋਈ ਅੱਗ ਲਗਾ ਰਹੀ, ਐਦਾਂ ਦਾ ਵੀ ਕੁਛ?
ਨਹੀਂ, ਐਦਾਂ ਦਾ ਕੁਝ ਨਹੀਂ ਹੈਗਾ। ਮੈਨੂੰ ਇਹ ਲੱਗਦਾ ਹੁੰਦਾ ਕਿ ਜਦੋਂ ਕੋਈ ਇਨਸਾਨ ਕਿਸੇ ਨੂੰ ਜ਼ਿਆਦਾ ਪਿਆਰ ਕਰਦਾ ਨਾ, ਉਹਦੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦਾ। ਜਦੋਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦਾ ਨਾ, ਫੇਰ ਹੀ ਮਾਰ ਖਾਂਦਾ, ਕਿਉਂਕਿ ਅੱਜ ਕੱਲ੍ਹ ਦਾ ਦਸਤੂਰ ਆ ਕਿ ਅੱਖਾਂ ਖੁੱਲੀਆਂ 'ਚ ਵੀ ਨਾ ਲੋਕੀ ਸੁਪਨੇ ਬਾਹਲੇ ਸਜਾ ਲੈਂਦੇ ਨੇ।
ਸਹੀ ਹੈ।
ਤਾਂ ਅਸੀਂ ਮੈਨੂੰ ਲੱਗਦਾ ਕਿ ਅੱਖਾਂ ਖੁੱਲੀਆਂ 'ਚ ਸੁਪਨੇ ਤਾਂ ਜ਼ਰੂਰ ਦੇਖੋ, ਪਰ ਉਹ ਕਿਤੇ ਨਾ ਕਿਤੇ ਜਿਹੜੇ ਸੁਪਨੇ ਆ ਨਾ, ਉਹਨਾਂ ਨੂੰ ਸੱਚ ਨਾ ਹੋਣ ਦਿਓ, ਕਿਉਂਕਿ ਨਜ਼ਰ ਰੱਖਣੀ ਬਹੁਤ ਜ਼ਰੂਰੀ ਹੁੰਦੀ ਆ ਹਰ ਇੱਕ ਕਰੈਕਟਰ ਤੇ, ਹਰ ਇੱਕ ਕਿਰਦਾਰ ਤੇ, ਚਾਹੇ ਉਹ ਤੁਹਾਡੇ ਘਰ ਦਾ ਬੱਚਾ ਹੀ ਕਿਉਂ ਨਾ ਹੋਵੇ, ਚਾਹੇ ਤੁਹਾਡੇ ਸੱਸ ਹੋਵੇ, ਚਾਹੇ ਸਹੁਰਾ, ਚਾਹੇ ਮਾਂ, ਚਾਹੇ ਪਿਓ, ਕੋਈ ਵੀ ਹੋਵੇ। ਮੈਨੂੰ ਲੱਗਦਾ ਹਰ ਕਰੈਕਟਰ ਤੇ, ਹਨਾ, ਕਿਉਂਕਿ ਉਹ ਵੀ ਸਾਡੇ ਘਰ ਦੇ ਇੱਕ ਕਰੈਕਟਰ ਹੀ ਨੇ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਉਹਨਾਂ ਲੋਕਾਂ ਤੋਂ ਸਿੱਖਦੇ ਵੀ ਹਾਂ, ਹਨਾ। ਮੈਨੂੰ ਮੈਨੂੰ ਲੱਗਦਾ ਹੁੰਦਾ ਮੈਂ ਆਪਣੇ ਘਰ ਦੇ ਬੱਚੇ ਤੋਂ ਵੀ ਸਿੱਖਦੀ ਹਾਂ ਕਿ ਉਹ ਕੀ ਰਿਐਕਟ ਕਰ ਰਿਹਾ, ਮੈਨੂੰ ਉਹਦੀ ਕਨੈਕਟੀਵਿਟੀ ਨਾਲ ਕਿੰਨਾ ਕੁ ਜੁੜਨਾ ਚਾਹੀਦਾ, ਮੈਨੂੰ ਉਹਨੂੰ ਕਿੰਨਾ ਕੁ ਖੁੱਲ੍ਹਾ ਛੱਡਣਾ ਚਾਹੀਦਾ। ਸੋ ਇਹ ਚੀਜ਼ਾਂ ਬੜੀਆਂ ਸਾਰੀਆਂ ਨਾ ਇਸ ਚੋਰੇ ਫਿਲਮ 'ਚ ਵੀ ਉਹੀ ਚੀਜ਼ਾਂ ਦਿਖਾਈਆਂ ਗਈਆਂ ਨੇ ਕਿ ਉਹ ਕਨੈਕਟੀਵਿਟੀ ਕਿੱਦਾਂ ਦੀ ਆ ਘਰ ਪਰਿਵਾਰ 'ਚ ਨਾ, ਕਿੱਦਾਂ ਉਹ ਜਿਉਂਦੇ ਨੇ, ਕਿੱਦਾਂ ਉਹ ਗੱਲਾਂ ਕਰਦੇ ਨੇ। ਜਿਹੜੀ ਇੱਕ ਬੰਦਾ ਹੁੰਦਾ ਨਾ ਬੜਾ, ਤੁਸੀਂ ਦੇਖਿਆ ਹੋਣਾ ਕਈ ਦੋਗਲੇ ਬੰਦੇ ਹੁੰਦੇ ਨੇ ਜਿਨ੍ਹਾਂ ਦੇ ਦੋ ਫੇਸਿਸ ਹੁੰਦੇ ਨੇ, ਹਨਾ, ਘਰੇ ਕੁਛ ਹੁੰਦੇ ਨੇ, ਬਾਹਰ ਕੁਛ ਹੁੰਦੇ ਨੇ।
ਹੂੰ ਰਾਈਟ, ਬਾਹਰ ਕੁਝ।
ਸੋ ਇਹਨਾਂ ਚੀਜ਼ਾਂ ਨੂੰ ਦਰਸਾਉਂਦੀ ਸਾਡੀ ਚੋਰਾ ਬਹੁਤ ਬਾਕਮਾਲ ਹੋਣ ਵਾਲੀ, ਕਿਉਂਕਿ ਮੈਂ ਜ਼ਿਆਦਾ ਐਕਸਪਲੇਨ ਨਹੀਂ ਕਰੂੰਗੀ ਕਿਉਂਕਿ ਫਿਰ ਤੁਹਾਨੂੰ ਦੇਖਣ ਦਾ ਮਜ਼ਾ ਨਹੀਂ ਆਊਗਾ।
ਸੋ ਕਿੱਦਾਂ ਦਾ ਜਨਰ ਰਹੇਗਾ ਅ, ਚੋਰਾ ਮੂਵੀ ਵਿੱਚ?
ਚੋਰਾ ਮੂਵੀ 'ਚ ਜਿਹੜਾ ਜੋਨਰ ਹੈ ਨਾ, ਉਹ ਤੁਹਾਨੂੰ ਆਪਣਾ ਇੱਕ ਆਪਣਾਪਨ ਦਿਖਾ, ਜਾਣੀ ਕਿ ਕਹਿ ਸਕਦੇ ਆਪਣਾਪਨ ਦਿਖੂਗਾ ਉਹਦੇ 'ਚ, ਕਿਉਂਕਿ ਹਰ ਬੰਦੇ ਨੂੰ ਲੱਗੂਗਾ ਇਹ ਮੇਰੇ ਨਾਲ ਉਹ ਹੋਈ ਹੋਈ ਆ, ਜਾਂ ਜਾਂ ਮੇਰੀ ਫਰੈਂਡ ਨੇ ਮੈਨੂੰ ਕੋਈ ਕਹਾਣੀ ਦੱਸੀ ਸੀ, ਜਾਂ ਮੇਰੀ ਬੇਟੀ ਨੇ ਮੇਰੇ ਲਈ ਆਹ ਕਰੈਕਟਰ ਦੱਸਿਆ ਸੀ, ਉਹ ਵੀ ਇਦਾਂ ਹੀ ਕਰਦਾ ਸੀ, ਜਾਂ ਤੁਹਾਨੂੰ ਯਾਦ ਹੋਊਗਾ ਅੱਛਾ ਇਹ ਬੰਦਾ ਮੈਨੂੰ ਇਦਾਂ ਦੇਖ ਰਿਹਾ ਸੀ, ਇਹ ਬੰਦੇ ਨੇ ਮੇਰੇ ਨਾਲ ਇਦਾਂ ਕੀਤਾ ਸੀ, ਉਹ ਬੰਦਾ ਮੇਰੇ ਨਾਲ ਐਂ ਕਰ ਰਿਹਾ ਸੀ।
ਮੇਰੇ ਆਲੇ ਦੁਆਲੇ ਦੀ ਜਾਂ ਮੇਰੇ ਨਾਲ ਦੀ? ਹੂੰ ਹੂੰ
ਸੋ ਤੁਹਾਨੂੰ ਹਰ ਪਲ ਇਹ ਅਹਿਸਾਸ ਦਿਲਾਊਗੀ, ਜਦੋਂ ਵੀ ਕਰੈਕਟਰ ਚੋਰਾ ਆਊਗਾ ਤੁਹਾਨੂੰ ਲੱਗੂਗਾ ਇਹ ਮੇਰੇ ਨਾਲ ਚੀਜ਼ ਹੋ ਚੁੱਕੀ ਹੈ।
ਹੂੰ ਹੂੰ
ਸੋ ਇਹਨਾਂ ਚੀਜ਼ਾਂ ਨੂੰ ਅਸੀਂ ਨੱਥ ਪਾਉਣ ਲਈ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ। ਸੋ ਸਾਡਾ ਕਨਸੈਪਟ ਹੀ ਹੈ।
ਮੈਂ ਦੇਖਿਆ ਅ, ਪੰਜਾਬੀ ਇੰਡਸਟਰੀ ਦੇ ਵਿੱਚ ਵੈਸੇ ਨੋ ਡਾਊਟ ਆਪਾਂ ਗਰੋਥ ਬਹੁਤ ਜ਼ਿਆਦਾ ਕਰ ਰਹੀ ਹੈ, ਪਰ ਅੱਜ ਕੱਲ੍ਹ ਦੀ ਜੇਕਰ ਆਪਾਂ ਫਿਲਮਾਂ ਦੀ ਗੱਲ ਕਰੀਏ, ਕਹਿਣ ਨੂੰ ਤਾਂ ਬਹੁਤ ਕਹਿੰਦੇ ਨੇ ਸਾਡਾ ਕਨਸੈਪਟ ਬਹੁਤ ਵਧੀਆ, ਸਾਡਾ ਕਨਸੈਪਟ ਇੱਦਾਂ ਆਊਗਾ, ਕੁਝ ਵੱਖਰਾ ਹੀ ਕੁਝ ਲੈ ਕੇ ਆਊਗਾ, ਬਟ ਬਾਅਦ 'ਚ ਤੁਸੀਂ ਆਪ ਹੀ ਹਾਲਾਤ ਦੇਖਦੇ ਹੋ, ਚਾਹੇ ਉਹ ਵੱਡਾ ਆਰਟਿਸਟ ਕਿਉਂ ਨਾ ਹੋਵੇ, ਹੈ ਨਾ।
ਰਾਈਟ ਜੀ
ਵੱਡੇ ਆਰਟਿਸਟ ਨੂੰ ਦੇਖ ਕੇ ਲੋਕੀ ਸੋਚਦੇ ਕਿ ਯਾਰ ਇਹਦੀ ਫਿਲਮ ਬਹੁਤ ਵਧੀਆ ਹੋਊਗੀ। ਮੈਨੂੰ ਲੱਗਦਾ ਕਿ ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨੇ, ਨਵੇਂ ਕਲਾਕਾਰ ਨੇ, ਉਹ ਵਧੀਆ ਕੰਮ ਕਰ ਰਹੇ ਨੇ।
ਜੀ। ਐਕਚੁਅਲੀ ਨਾ ਹੁਣ ਲੋਕਾਂ ਦੀ ਸੋਚ ਬਦਲਦੀ ਜਾ ਰਹੀ ਹੈ। ਤੁਸੀਂ ਮੰਨੋਗੇ, ਜਦੋਂ ਅਸੀਂ ਨਾ ਹੁਣ ਇੱਕ ਵੈਬ ਸੀਰੀਜ਼ ਸ਼ੁਰੂ ਕੀਤੀ ਆ ਘਰ ਦੀ ਦਹਲੀਜ਼,
ਹੂੰ
ਅਸੀਂ ਜ਼ਿਆਦਾ ਕੁਛ ਨਹੀਂ, ਅਸੀਂ ਆਪ ਦੀ ਇੱਕ ਟੀਮ ਬਣਾਈ, ਅਸੀਂ ਉਹਨੂੰ ਪਿੰਡ ਦਾ ਇੱਕ ਮਾਹੌਲ ਦਿੱਤਾ ਕਿ ਪਿੰਡਾਂ 'ਚ ਕੀ ਚੀਜ਼ਾਂ ਵਾਪਰਦੀਆਂ ਨੇ, ਹਨਾ, ਕਿੱਦਾਂ ਦਾ। ਹੁਣ ਅਸੀਂ ਹਜੇ ਸਾਡੇ ਦਸ ਐਪੀਸੋਡ ਹੋਏ ਨੇ, ਤਾਂ ਜਾਣੀ ਕਿ ਹਫ਼ਤੇ 'ਚ ਦੋ ਵਾਰ ਆਉਂਦਾ, ਪਰ ਉਹ ਕਿਤੇ ਨਾ ਕਿਤੇ ਇੰਨੀ ਕਨੈਕਟੀਵਿਟੀ ਹੋ ਰਹੀ ਹੈ ਉਹਦੇ ਨਾਲ, ਔਰ ਮੈਨੂੰ ਵੀ ਨਹੀਂ ਲੱਗ ਰਿਹਾ ਕਿ ਉਹ ਜਿਹੜਾ ਮੈਂ ਕਰੈਕਟਰ ਕਰ ਰਹੀ ਹਾਂ ਉਹ ਮੈਂ ਹੀ ਹਾਂ, ਔਰ ਮੈਂ ਵੀ ਜੁੜਦੀ ਜਾ ਰਹੀ ਹਾਂ। ਔਰ ਸਾਨੂੰ ਜਦੋਂ ਨੀਚੇ ਕਮੈਂਟ ਆਉਂਦੇ ਨਾ, ਮੈਮ ਇਹ ਤਾਂ ਇਹ ਸਾਡੇ ਨਾਲ ਵੀ ਹੋ ਰਿਹਾ, ਮੈਮ ਇੱਦਾਂ ਦਾ ਮੇਰੀ ਮੇਰੀ ਭੈਣ ਨਾਲ ਵੀ ਹੋ ਰਿਹਾ, ਮੇਰੀ ਨਨਾਣ ਨਾਲ ਵੀ ਹੋ ਰਿਹਾ, ਹੈ ਨਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਜੁੜਦੀਆਂ ਜਾ ਰਹੀਆਂ ਨੇ। ਹੁਣ ਲੋਕੀ ਸਿਨੇਮਾ ਦੇ ਬਜਾਏ ਸੋਸ਼ਲ ਮੀਡੀਆ ਤੇ, YouTube ਤੇ ਜ਼ਿਆਦਾ ਐਕਟਿਵ ਹੋ ਚੁੱਕੇ ਨੇ। ਉਹ ਰਿਐਲਿਟੀ ਦੇਖਣਾ ਪਸੰਦ ਕਰ ਰਹੇ ਨੇ ਕਿ ਰਿਐਲਿਟੀ ਲਾਈਫ 'ਚ ਇਹ ਚੀਜ਼ਾਂ ਹੁੰਦੀਆਂ ਨੇ ਤੇ ਇਹਦਾ ਜਿਹੜਾ ਅੱਗੋਂ ਮੋਰਲ ਆਊਗਾ, ਹੈ ਨਾ, ਉਹ ਕੀ ਹੋਊਗਾ, ਹੈ ਨਾ, ਕਿ ਜੋ ਸਾਡੇ ਨਾਲ ਹੋ ਰਿਹਾ, ਹੋ ਸਕਦਾ ਸਾਡੇ ਨਾਲ ਪੋਜ਼ੀਟਿਵ ਵੀ ਹੋਊਗਾ, ਹੋ ਸਕਦਾ ਨਾਲ ਨੈਗੇਟਿਵ ਵੀ ਹੋਊ, ਕਿਉਂਕਿ ਇੱਕ ਜਿਹੜੀ ਫਿਲਮ ਦਾ ਜੋਨਰ ਹੁੰਦਾ ਨਾ, ਉਹ ਤੁਹਾਨੂੰ ਐਂਡ ਤੱਕ ਲੈ ਕੇ ਜਾਂਦਾ।
ਰਾਈਟ, ਕੀ ਹੋ
ਕਈ ਵਾਰੀ ਤੁਹਾਡਾ ਜਿਹੜਾ ਕਰੈਕਟਰ ਆ, ਅਸੀਂ ਜਦੋਂ ਹੱਸਦੇ ਆ, ਆਪਣੀ ਲਾਈਫ 'ਚ ਕਿੰਨੀਆਂ ਚੀਜ਼ਾਂ ਕਰਦੇ ਆ, ਹਨਾ, ਪਰ ਸਾਨੂੰ ਸਾਡਾ ਐਂਡ ਨਹੀਂ ਪਤਾ ਹੁੰਦਾ। ਇੱਕ ਫਿਲਮ ਐਂਡ ਜ਼ਰੂਰ ਦਿਖਾ ਦਿੰਦੀ ਹੈ, ਸਾਨੂੰ ਸਾਡਾ ਅਗਲਾ ਪਲ ਨਹੀਂ ਪਤਾ ਹੁੰਦਾ।
ਹਮ
ਫਿਲਮ ਤੁਹਾਡੀ ਮੌਤ, ਹੈ ਨਾ, ਤੁਹਾਡਾ ਪੈਚਅਪ ਸਭ ਦਿਖਾ ਸਕਦੀ ਆ, ਪਰ ਜ਼ਿੰਦਗੀ ਨਹੀਂ ਦਿਖਾ ਸਕਦੀ। ਸੋ ਇਹੀ ਫਰਕ ਹੁੰਦਾ ਕਿ ਅਸੀਂ ਉਹ ਜ਼ਿੰਦਗੀ ਨੂੰ ਇੱਕ ਫਿਲਮ 'ਚ ਸਮੇਟ ਲੈਂਦੇ ਹਾਂ ਤੇ ਪਰ ਆਪਣੀ ਜ਼ਿੰਦਗੀ ਨੂੰ ਇੱਕ ਫਿਲਮ ਨਹੀਂ ਬਣਾ ਸਕਦੇ।
ਸੋ ਜਦੋਂ ਆਪਾਂ ਕੁਝ ਵੀ ਗਲਤ ਕਰਦੇ ਹਾਂ, ਉਹਦਾ ਪਛਤਾਵਾ ਬਹੁਤ ਜ਼ਿਆਦਾ ਆਪਾਂ ਨੂੰ ਹੁੰਦਾ ਹੈ ਨਾ। ਸੋ ਇਹਦੇ ਵਿੱਚ ਵੀ ਮੈਂ ਦੇਖਿਆ ਪਛਤਾਵਾ ਤਾਂ ਬਹੁਤ ਹੋ ਰਿਹਾ, ਬਟ ਉਹ ਪਛਤਾਵਾ ਜਦੋਂ ਸਾਨੂੰ ਬਾਅਦ ਵਿੱਚ ਹੁੰਦਾ ਹੈ, ਇਹ ਕਿਉਂ ਨਾ ਆਪਾਂ ਪਹਿਲਾਂ ਹੀ ਸੋਚ ਕੇ ਅਜਿਹਾ ਕੰਮ ਨਾ ਕਰੀਏ।
ਜੇ ਚੀਜ਼ਾਂ ਪਹਿਲਾਂ ਹੀ ਸੋਚੀਆਂ ਜਾਣ, ਫਿਰ ਇਹ ਚੀਜ਼ਾਂ ਹੋਣ ਹੀ ਕਿਉਂ? ਕਿਉਂਕਿ ਉਹ ਕਹਿੰਦੇ ਹੁੰਦੇ ਆ ਨਾ, ਕਿਸੇ ਨੂੰ ਮਾਰ ਕੇ ਆਣ ਕੇ ਸੋਰੀ ਬੋਲਦਾ ਤਾਂ ਫਿਰ ਉਹ ਕਾਹਦੀ ਸੋਰੀ, ਹੁਣ ਤਾਂ ਵੱਜ ਹੀ ਗਏ ਨਾ।
ਸਹੀ ਹੈ, ਹਾਂ, ਹੁਣ ਤਾਂ ਚਲਾ
ਤਾਂ ਉਹ ਚੀਜ਼ਾਂ ਹੁੰਦੀਆਂ ਨੇ ਕਿ ਜੇ ਸੁਧਰਨਾ ਹੀ ਹੈ ਨਾ, ਜਾਂ ਤੁਸੀਂ ਕਿਸੇ ਨੂੰ ਸੁਧਾਰਨਾ, ਪਹਿਲਾਂ ਆਪਣੇ ਆਪ ਨੂੰ ਸੁਧਾਰ।
ਆਪਾਂ ਨੂੰ ਸੁਧਾਰ।
ਮੈਂ ਕਦੀ ਕਿਸੇ ਨੂੰ ਸੇਧ ਦਿੰਦੀ ਹਾਂ ਨਾ, ਮੈਨੂੰ ਕਈ ਵਾਰੀ ਕੁੜੀਆਂ ਬੋਲ ਦਿੰਦੀਆਂ, ਮੈਮ ਤੁਸੀਂ ਇੰਨੇ ਫਿੱਟ ਕਿਉਂ ਹੋ? ਤੇ ਮੈਨੂੰ ਇਹ ਲੱਗਦਾ, ਮੈਨੂੰ ਕਈ ਵਾਰੀ ਲੋਕ ਕਹਿ ਦਿੰਦੇ ਨਾ, ਤੁਸੀਂ ਇੰਨੇ ਫਿੱਟ ਕਿਉਂ ਹੋ, ਹਨਾ?
ਇਹ ਚੀਜ਼ ਮੈਂ ਵੀ ਪੁੱਛਣੀ ਸੀ, ਮੈਂ ਬਾਅਦ ਚ ਪੁੱਛਣੀ ਸੀ। ਹਮ
ਤਾਂ ਜਦੋਂ ਮੈਂ ਕਹਿ ਦਿੰਦੀ ਹਾਂ ਕਿ ਮੈਂ ਦੱਸਾਂਗੀ ਕਿਉਂ, ਕਿਉਂਕਿ ਪਹਿਲਾਂ ਮੈਨੂੰ ਆਪਣੇ ਆਪ ਤੇ ਵਰਕ ਕਰਨਾ ਪੈਂਦਾ, ਫਿਰ ਮੈਂ ਦੱਸਦੀ ਹਾਂ ਕਿ ਨਹੀਂ, ਇਹ ਐਕਸਰਸਾਈਜ਼ ਆ, ਇਹ ਸਹੀ ਮਾਇਨੇ 'ਚ ਇਦਾਂ ਲੱਗੂਗੀ, ਫਿਰ ਤੁਸੀਂ ਕਰਿਓ।
ਹਮ ਰਾਈਟ,
ਕਿਉਂਕਿ ਮੈਂ ਉਹਨਾਂ ਨੂੰ ਦੱਸਦਾ, ਉਹਨਾਂ ਦੀ ਕੋਈ ਪਿੰਜਰ ਪਿੰਜਰ ਹਿੱਲਿਆ ਹੋਵੇ, ਉਹਨਾਂ ਨੇ ਮੈਨੂੰ ਗਾਲਾਂ ਦੇਣੇ, ਮੈਨੂੰ ਤਾਂ ਕਰ ਦੇਣਗੇ ਉਹ ਵਾਇਰਲ, ਹਨਾ।
ਹਾਂ, ਹੱਡੀ ਪਸਲੀ ਟੁੱਟ ਜੇ ਕੁਛ ਹੋਏ ਬਾਅਦ ਚੋਂ ਪੂਨਮ ਸੂਦ, ਪੂਨਮ ਸੂਦ ਬਲੌਕ।
ਲੋਕ ਨਹੀਂ ਕਰਨਗੇ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜ਼ਮਾਨਾ, ਇਹਨੇ ਦੱਸਿਆ ਸੀ ਗਲਤ। ਸੋ ਇਸ ਲਈ ਮੈਨੂੰ ਲੱਗਦਾ ਕਿ ਆਪਣੇ ਆਪ ਤੇ ਚੀਜ਼ ਹੰਡਾਓ, ਫਿਰ ਕਿਸੇ ਨੂੰ ਸੁਜੈਸਟ ਕਰੋ ਕਿ ਏਦਾਂ ਕਰੋ।
ਹਾਂ, ਕਿਉਂਕਿ ਇਹ ਤੁਸੀਂ ਆਪ ਹੀ ਦੱਸਤਾ, ਮੈਂ ਪੁੱਛਣ ਲੱਗੀ ਸੀ ਕਿ ਤੁਹਾਡੀ ਸਿਹਤ ਦਾ ਰਾਜ ਕੀ ਹੈ, ਤੁਸੀਂ ਆਪਣੇ ਆਪ ਨੂੰ ਇੰਨਾ ਫਿੱਟ ਬਣਾ ਕੇ ਰੱਖਿਆ, ਕਿਉਂਕਿ ਮੈਂ ਹਮੇਸ਼ਾ ਨਾ ਕਈ ਵਾਰ ਤੁਹਾਡੇ ਸਟੇਟਸ ਦੇਖੇ ਆ ਤੇ ਮੈਂ ਹੁਣੀ ਜਿਮ ਲੱਗੀ ਹਾਂ, ਮੈਂ ਪਹਿਲਾਂ ਨਹੀਂ ਸੀ ਲੱਗੀ ਕਿਉਂਕਿ ਮੈਂ ਮੇਰਾ ਪੇਟ ਵੱਧ ਗਿਆ ਤੇ ਮੈਂ ਨਾ ਮੈਂ ਕਿਹਾ ਯਾਰ ਇਹਨਾਂ ਨੂੰ ਮੈਂ ਦੇਖਿਆ ਸਟੇਟਸ ਦੇਖਦੀ, ਮੈਂ ਇਹਨਾਂ ਨੂੰ ਪੁੱਛਾਂਗੀ ਤੁਸੀਂ ਇਹਨਾਂ ਕਿਵੇਂ ਵਰਕਆਊਟ ਕਰ ਲੈਂਦੇ ਹੋ ਔਰ ਤੁਹਾਡੀ ਸਿਹਤ ਦਾ ਮੇਨ ਰਾਜ ਕੀ ਹੈ, ਕੀ ਤੁਸੀਂ ਖਾਂਦੇ ਪੀਂਦੇ ਹੋ?
ਅੱਛਾ, ਇੱਕ ਗੱਲ ਦੱਸੋ, ਮੈਂ ਖਾਂਦੀ ਪੀਂਦੀ ਸਭ ਕੁਛ ਹੀ ਆ, ਇਦਾਂ ਦਾ ਕੁਛ ਨਹੀਂ ਹੈਗਾ ਕਿ ਮੈਂ ਡਾਈਟ ਕਰਦੀ ਹਾਂ ਜਾਂ ਕੁਛ। ਮੈਨੂੰ ਇਹ ਲੱਗਦਾ ਹੁੰਦਾ ਕਿ ਆਈ ਲਵ ਮਾਈਸੈਲਫ, ਮੈਂ ਆਪਣੇ ਆਪ ਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਆਪਣੇ ਪਰਿਵਾਰ ਨੂੰ ਪਾਲਣਾ ਵਾ ਤੇ ਉਹਨਾਂ ਨੂੰ ਪਾਲਣ ਲਈ ਮੇਰੀ ਸਿਹਤ ਬਹੁਤ ਜ਼ਰੂਰੀ ਆ।
ਸਹੀ ਗੱਲ।
ਜੇ ਮੈਂ ਮੰਜੇ ਤੇ ਪੈ ਗਈ ਤਾਂ ਮੇਰਾ ਪਰਿਵਾਰ ਤਾਂ ਭੁੱਖਾ ਮਰ ਜੂਗਾ ਨਾ।
ਸਹੀ ਗੱਲ।
ਤਾਂ ਉਸ ਕਰਕੇ ਮੈਂ ਆਪਣੇ ਆਪ ਤੇ ਐਫਰਟ ਜ਼ਿਆਦਾ ਕਰਦੀ ਹਾਂ ਕਿ ਮੈਨੂੰ ਹਸਪੀਟਲ ਨਾ ਜਾਣਾ।
ਰਾਈਟ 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 ਹੁਣ ਮੈਂ ਫੇਰ ਆਪਾਂ ਚੌਰੇ ਤੇ ਆਉਂਦੇ ਹਾਂ। ਚੌਰੇ 'ਚ ਅਜਿਹਾ ਕੀ ਖਾਸ ਹੈ ਕਿ ਸਾਡੀ ਆਡੀਅੰਸ ਦੇਖੇ ਔਰ ਉਹਨੂੰ ਪਸੰਦ ਕਰੇ? ਕਿਉਂਕਿ ਆਡੀਅੰਸ ਤਾਂ ਦੇਖਣ ਨੂੰ ਬਹੁਤ ਕੁਝ ਭਾਲਦੀ ਹੈ ਔਰ ਬਹੁਤ ਕੁਝ ਦੇਖਦੀ ਹੈ।
ਬਸ ਸਿੱਧਾ ਸਾਦਾ ਇੱਕੋ ਹੀ ਲਫ਼ਜ਼ ਆ, ਖਾਸ ਕਰਕੇ ਕੁੜੀਆਂ ਲਈ, ਕਿਉਂਕਿ ਕੁੜੀਆਂ ਨੂੰ ਬਹੁਤ ਚੀਜ਼ਾਂ ਰਿਲੇਟ ਕਰਦੀਆਂ ਨੇ ਹਮੇਸ਼ਾ, ਹਨਾ, ਕਿ ਐਦਾਂ ਦਾ ਹਸਬੈਂਡ ਹੋਣਾ ਚਾਹੀਦਾ, ਐਦਾਂ ਦਾ ਆਹ ਬੰਦਾ ਹੋਣਾ ਚਾਹੀਦਾ, ਐਦਾਂ ਦੀ ਇਹ ਚੀਜ਼ ਹੋਣੀ ਚਾਹੀਦੀ ਆ। ਔਰ ਮੈਂ ਸਪੈਸ਼ਲੀ ਸਾਰੀਆਂ ਗਰਲਜ਼ ਨੂੰ, ਸਾਰੀਆਂ ਵੂਮਨਸ ਨੂੰ ਇਹ ਕਹਿਣਾ ਚਾਹੂੰਗੀ ਕਿ ਇਹ ਕਨਸੈਪਟ ਦੇਖਣਾ ਤੁਹਾਡੇ ਲਈ ਤਾਂ ਜ਼ਰੂਰੀ ਹੈ ਕਿਉਂਕਿ ਤੁਸੀਂ ਕਿਸੇ ਨੂੰ ਆਈਨਾ ਦਿਖਾ ਸਕਦੇ ਹੋ, ਕਿਸੇ ਨੂੰ ਉਹਦਾ ਚਿਹਰਾ ਦਿਖਾ ਸਕਦੇ ਹੋ। ਕਿਸੇ ਨੂੰ ਕਿਸੇ ਦੀ ਸ਼ਕਲ ਦਿਖਾਣੀ ਹੋਵੇ ਨਾ, ਜਾਂ ਤਾਂ ਗਲੇ 'ਚ ਚਸ਼ਮਾ ਉਹ ਕਹਿ ਸਕਦੇ ਆ, ਗਲੇ 'ਚ ਚਸ਼ਮਾ ਇਦਾਂ ਦਾ ਪਾਓ ਕਿ ਉਹਨੂੰ ਉਹਦੀ ਨਜ਼ਰ ਨਾ ਹਨਾ ਸਮਝ ਆਏ ਕਿ ਉਹ ਨਜ਼ਰ ਕਿੱਦਾਂ ਰੱਖ ਰਿਹਾ, ਤੇ ਦੂਜਾ ਜਾਂ ਫਿਰ ਆਈਨਾ ਪਾ ਕੇ ਘੁੰਮੋ ਤਾਂ ਕਿ ਉਹ ਬੰਦਾ ਜਦੋਂ ਤੁਹਾਡੇ ਤੇ ਨਜ਼ਰ ਰੱਖਦਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਕਿੱਦਾਂ ਦੀ ਨਜ਼ਰ ਰੱਖ ਰਿਹਾ।
ਦੇਖ ਸਮਝ ਆ ਜਾਏ। ਹੂੰ ਹੂੰ
ਸੋ ਇਹ ਸਾਡੀ ਜਿਹੜੀ ਵੈਬ ਸੀਰੀਜ਼ ਆ, ਇਹੀ ਚੀਜ਼ ਦ- ਦਰਸਾ ਰਹੀ ਹੈ। ਸੋ ਮੈਨੂੰ ਲੱਗਦਾ ਇੱਕ ਵਾਰੀ ਦੇਖਣੀ ਜ਼ਰੂਰ ਚਾਹੀਦੀ ਹੈ।
Thank you so much ma'am. ਮੈਂ ਵੀ ਇਹੀ ਕਹੂੰਗੀ ਕਿ ਅਗਰ ਆਪਣੇ ਆਪ ਦੇ ਵਿੱਚ ਵੀ ਕੁਝ ਅਜਿਹਾ ਕਹਿੰਦੇ ਅ, ਜੋ ਬਹੁਤ ਵੱਡਾ ਵਧੀਆ ਸਲੋਗਨ ਹੈ, ਕੋਈ ਬਹੁਤਾ ਹੁੰਦਾ, ਕੋਈ ਥੋੜਾ ਹੁੰਦਾ, ਪਰ ਹਰੇਕ ਚੌਰਾ ਹੁੰਦਾ।
ਥੋੜਾ ਹੁੰਦਾ ਪਰ ਹਰ ਬੰਦਾ ਚੋਰਾ ਹੁੰਦਾ।
ਸੋ ਅ, ਜੇ ਤੁਸੀਂ ਵੀ ਆਪਣੇ ਅ, ਵਿੱਚ ਥੋੜਾ ਬਹੁਤਾ ਚੌਰਾਪਨ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰ ਜਿਹੜੀ ਇਹ ਚੌਰਾ ਵੈਬ ਸੀਰੀਜ਼ ਹੈ ਉਹ ਜ਼ਰੂਰ ਦੇਖਣਾ ਔਰ ਸਾਨੂੰ ਵੈਬ ਸੀਰੀਜ਼ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿ ਜਿਹੜਾ ਇਹ ਵਾਲਾ ਪਾਰਟ ਸੀ ਇਹ ਮੇਰੇ ਨਾਲ ਰਿਲੇਟ ਕਰਦਾ।
ਜ਼ਰੂਰ ਦੇਖਣੀ
ਸੋ
ਇਹ ਕੋਈ ਨਹੀਂ ਦੱਸਣ ਵਾਲਾ।
ਇਹ ਤੁਸੀਂ ਸਹੀ ਕਿਹਾ। ਨਹੀਂ, ਬਾਕੀ ਜਿਹੜਾ ਸੱਚਾ ਬੰਦਾ ਹੋ ਕਿ ਕਹਿ ਵੀ ਦਿੰਦੇ ਆ ਕਿ ਹਾਂ
ਹਾਂ, ਕੁੜੀਆਂ ਦੱਸਣਗੀਆਂ ਕਿ ਇਸ ਨਾਮ ਦਾ ਬੰਦਾ ਚੋਰਾ ਹੈਗਾ।
ਚੌਰਾ ਹੈਗਾ ਹੈ, ਉਹ ਸਭ ਪਤਾ ਚੱਲ ਜਾਏਗਾ। ਸੋ ਸਾਨੂੰ ਹੁਣ ਮੈਨੂੰ ਔਰ ਪੂਨਮ ਸੂਦ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।